ਪੜੈਣ ਸਾਹਿਬ ਨੇ ਤੇ ਸੁਰਿੰਦਰ ਸਿੰਘ ਮੈਂਬਰ ਸ਼੍ਰੋਮਣੀ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਮੈਂ ਸਮਝਦਾ ਜੋ ਦਿੱਲੀ ਚਾਹੁੰਦੀ ਸੀ ਉਹ ਹੋਇਆ। ਜੋ 1925 ਤੋਂ, 1947 ਤੋਂ ਜਾਂ ਸਮੇਂ-ਸਮੇਂ ਤੇ ਜੋ ਹਰਿਆਣਾ ਕਮੇਟੀ ਵੱਖਰੀ ਬਣਾਉਣ ਤੱਕ, ਦਿੱਲੀ ਕਮੇਟੀ ਪਟਨਾ ਸਾਹਿਬ, ਹਜੂਰ ਸਾਹਿਬ ਬਣਾਉਣ ਤੱਕ ਜੋ ਸਾਜ਼ਿਸ਼ਾਂ ਰਚ ਰਹੀ ਸੀ, ਉਸ ਤੋਂ ਵੀ ਚਾਰ ਕਦਮ ਅੱਗੇ ਜਾ ਕੇ ਉਹ ਏਜੰਸੀਆਂ ਦੇ ਹੱਕ ਦੀ, ਉਹ ਸਰਕਾਰਾਂ ਦੇ ਹੱਕ ਦੀ ਗੱਲ ਪੜੈਣ ਸਾਹਿਬ ਨੇ ਕੀਤੀ ਹੈ। ਸਾਡੇ ਪ੍ਰਬੰਧ ਦੇ ਵਿੱਚ ਚਾਹੇ ਹਰ ਇੱਕ ਨੂੰ ਪਤਾ ਹੈ, ਪੜੈਣ ਸਾਹਿਬ ਨੂੰ ਵੀ ਪਤਾ ਹੈ ਵੀ ਕੋਈ ਉਂਗਲ ਨਹੀਂ ਚੱਕ ਸਕਦਾ ਹੈ, ਬੜਾ ਪਾਰਦਰਸ਼ੀ ਪ੍ਰਬੰਧ ਹੈ। ਸ਼੍ਰੋਮਣੀ ਕਮੇਟੀ ਜੋ ਇੱਕ ਵਾਹਦ ਸੰਸਥਾ ਜਿੱਥੇ ਕੋਈ ਉਂਗਲ ਨਹੀਂ ਖੜ੍ਹੀ ਕਰ ਸਕਦਾ ਹੈ, ਪਰ ਡੋਗਰੇ ਵਿੱਚ ਹੁੰਦੇ ਹੈ, ਉਹ ਸੰਸਥਾ ਸਭ ਤੋਂ ਪਹਿਲਾਂ ਬੌੜੀ ਹੈ। ਜਦੋਂ ਹੜ੍ਹਾਂ ਦਾ ਅਲਰਟ ਹੋ ਗਿਆ ਤਾਂ ਜਿੱਥੇ ਫਰਜ਼ ਬਣਦਾ ਸੀ ਕਿ ਸਰਕਾਰਾਂ ਹੈਲਪਲਾਈਨ ਨੰਬਰ ਜਾਰੀ ਕਰਨ, ਸੈਂਟਰ ਸਰਕਾਰ ਕਰੇ, Punjab ਸਰਕਾਰ ਕਰੇ, ਕਿਸੇ ਨੇ ਨਹੀਂ ਕੀਤਾ। ਕੌਮ ਦੀ ਸੰਸਥਾ ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲਾਂ ਹੈਲਪਲਾਈਨ ਨੰਬਰ ਜਾਰੀ ਕਰਤੇ। ਜੇ Punjab ਦੇ ਵਿੱਚ ਕਿਸੇ ਨੂੰ ਭੀੜ ਹੈ, ਕਿਸੇ ਨੂੰ ਬਿਪਤਾ ਹੈ, ਤਾਂ ਕੌਮ ਦੀ ਸੰਸਥਾ ਜਿਉਂਦੀ ਹੈ, ਕੌਮ ਦੀ ਸੰਸਥਾ ਹੈਗੀ ਹੈ ਤੇ ਤੁਸੀਂ ਫੋਨ ਕਰੋ, ਅਸੀਂ ਬੌੜਾਂਗੇ। ਜਦੋਂ ਇਹ ਵੇਖਿਆ ਤੇ ਦੇਸ਼ ਦੀ ਵਿਰੋਧੀ ਧਿਰ, ਜਿਹਦਾ ਸਭ ਤੋਂ ਪਹਿਲਾ ਫਰਜ਼ ਬਣਦਾ ਹੈ, ਉਹ ਵੀ ਨਹੀਂ ਬੌੜੀ, ਜਿਹਨੇ ਸਰਕਾਰ ਨੂੰ ਜਗਾਉਣਾ ਹੁੰਦਾ ਹੈ, ਰਾਹੁਲ ਗਾਂਧੀ 2 ਮਹੀਨਿਆਂ ਬਾਅਦ ਅੱਜ ਬੌੜਿਆ। ਜੋ ਸੂਬੇ ਦੀ ਸਰਕਾਰ ਹੁੰਦੀ ਹੈ, ਉਹ ਨਹੀਂ ਬੌੜੀ। ਜੋ ਸੈਂਟਰ ਦੀ ਸਰਕਾਰ ਹੁੰਦੀ ਹੈ, ਦੇਸ਼ ਦੀ ਸਰਕਾਰ, ਉਹ ਨਹੀਂ ਬੌੜੀ। ਤੇ ਜਦੋਂ ਵੇਖੇ ਕਿ ਅਸੀਂ ਤਿੰਨੇ ਬੌੜੇ ਨਹੀਂ, ਪਰ ਲੋਕ ਬੋਲੇ ਸੋ ਨਿਹਾਲ ਦੇ ਜੈਕਾਰੇ ਲਾ ਰਹੇ ਐ, ਫਿਰ ਇਹ ਤਿੰਨੇ ਸਰਕਾਰਾਂ ਚਿੜ ਗਈਆਂ। ਇਹਨਾਂ ਨੇ ਮੇਰੇ ਭਰਾ ਪੜੈਨ ਵਰਗੇ ਡੋਗਰੇ, ਆ ਸਾਬਕਾ ਜਥੇਦਾਰ ਵਰਗੇ ਡੋਗਰੇ, ਇਹਨਾਂ ਨੂੰ ਚਾਟ ਪਾਈ, ਇਹਨਾਂ ਨੂੰ ਬੁਰਕੀ ਪਾਈ, ਇਹਨਾਂ ਨੂੰ ਕਿਹਾ ਕਿ ਬੋਲੋ, ਮੌਕਾ, ਤੁਸੀਂ ਬਹਿਰੂਪੀ ਹੋ, ਤੁਹਾਡੇ ਚਿਹਰਾ, ਤੁਸੀਂ ਸ਼੍ਰੋਮਣੀ ਕਮੇਟੀ 'ਚ ਰਹਿਣੇ ਹੋ, ਤੁਸੀਂ ਰੌਲਾ ਪਾਓ, ਘੱਟੋ ਘੱਟ 20% ਲੋਕ ਤਾਂ ਤੁਹਾਡੀ ਮੰਨਣਗੇ।